ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ ਔਰ ਆਪਣੀ ਪ੍ਰਿਪਰੇਸ਼ਨ ਤੁਸੀਂ ਕਾਫੀ ਅੱਛੇ ਤਰੀਕੇ ਨਾਲ ਕਰ ਰਹੇ ਹੋਵੋਗੇ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਸੀਨੀਅਰ ਸਹਾਇਕ ਦਾ ਜਿਹੜਾ ਪੇਪਰ ਹੈ ਜੀ, ਦੁਬਾਰਾ ਤੋਂ ਰੀਓਪਨ ਹੋਇਆ ਹੈ, ਠੀਕ ਹੈ ਜੀ। ਕੱਲ੍ਹ ਦੁਬਾਰਾ ਤੋਂ ਜੋ ਹੈ ਨਵਾਂ ਇਸ ਦਾ ਨੋਟੀਫਿਕੇਸ਼ਨ ਆਇਆ ਹੈ। ਪਹਿਲਾਂ ਜਿਹੜਾ ਪੁਰਾਣਾ ਨੋਟੀਫਿਕੇਸ਼ਨ ਸੀਗਾ ਦੋ ਹਜ਼ਾਰ ਤੇਈ ਵਾਲਾ, ਉਹ ਜੋ ਹੈ ਇਹਨਾਂ ਨੇ ਵਾਪਸ ਲਿਆ ਸੀਗਾ ਤੇ ਐਂਡ ਉਸ ਤੋਂ ਬਾਅਦ ਜੋ ਹੈ ਪੰਜ ਦੋ ਹਜ਼ਾਰ ਪੱਚੀ ਨਵਾਂ ਨੋਟੀਫਿਕੇਸ਼ਨ ਆਊਟ ਕੀਤਾ ਹੈ, ਜਿਸ ਦੇ ਵਿੱਚ ਜੋ ਹੈ ਇਹਨਾਂ ਨੇ ਸੀਨੀਅਰ ਅਸਿਸਟੈਂਟ ਤੇ ਜਿਹੜੀਆਂ ਸੇਮ ਜੋ ਵੈਕੈਂਸੀ ਸੀਗੀਆਂ, ਠੀਕ ਹੈ, ਉਸੇ ਤਰੀਕੇ ਨਾਲ ਜੋ ਹੈ ਉਹਨਾਂ ਨੇ ਰੀਓਪਨ ਕੀਤੀਆਂ ਹੈ। ਥੋੜ੍ਹੀ ਜਿਹੀਆਂ ਵੈਕੈਂਸੀਜ਼ ਜਿਹੜੀਆਂ ਹੈ ਇਹਨਾਂ ਨੇ ਘੱਟ ਕੀਤੀਆਂ ਹੈ, ਤੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਹੈ ਉਹਨਾਂ ਦੇ ਵਿੱਚ ਅਪਡੇਸ਼ਨ ਹੋਣੀ ਹੈ, ਅਪਡੇਟ ਹੋ ਕੇ ਜੋ ਹੈ ਰੂਲਸ ਅਮੈਂਡ ਹੋਣੇ ਹੈ, ਤੇ ਉਸ ਤੋਂ ਬਾਅਦ ਜੋ ਹੈ ਤੁਹਾਡੀ ਦੁਬਾਰਾ ਤੋਂ ਨਵੀਂ ਵੈਕੈਂਸੀਜ਼ ਜਿਹੜੀਆਂ ਹੈ ਉਹ ਆ ਜਾਣਗੀਆਂ, ਠੀਕ ਹੈ ਜੀ। ਸੋ ਹੁਣ ਬਹੁਤ ਸਾਰੇ ਬੱਚਿਆਂ ਦਾ ਨਾ ਇਹ ਡਾਊਟ ਹੈ ਕਿ ਜਿਨ੍ਹਾਂ ਨੇ ਜਿਹੜਾ ਪੰਜ ਦੋ ਹਜ਼ਾਰ ਤੇਈ ਵਾਲਾ ਪੇਪਰ ਜਿਹੜਾ ਸੀਗਾ ਫਿਲ ਕੀਤਾ ਸੀ, ਫੋਰਮ ਫਿਲ ਕੀਤਾ ਹੋਇਆ ਸੀ ਐਂਡ ਉਹਨਾਂ ਨੇ ਫੀਸ ਵੀ ਜਿਹੜੀ ਸੀ ਉਹ ਪੇ ਕੀਤੀ ਹੋਈ ਸੀਗੀ, ਕਿ ਉਹਨਾਂ ਨੂੰ ਦੁਬਾਰਾ ਤੋਂ ਫੀਸ ਪੇ ਕਰਨੀ ਪਏਗੀ? ਨਹੀਂ, ਉਹਨਾਂ ਨੂੰ ਜੋ ਹੈ ਦੁਬਾਰਾ ਤੋਂ ਫੀਸ ਨਹੀਂ ਪੇ ਕਰਨੀ ਪਏਗੀ। ਤੁਸੀਂ ਜਸਟ ਕੀ ਕਰਨਾ ਹੈ, ਜਿਹੜਾ ਤੁਹਾਡਾ ਜੋ ਹੈ ਲੌਗਇਨ ਆਈਡੀ ਤੇ ਪਾਸਵਰਡ ਹੈਗਾ ਆ, ਹਨਾ, ਉਹਦੇ ਨਾਲ ਤੁਸੀਂ ਜੋ ਹੈ ਦੁਬਾਰਾ ਤੋਂ ਲੌਗਇਨ ਕਰੋ, ਜਿੰਨਾ ਤੁਸੀਂ ਰਜਿਸਟ੍ਰੇਸ਼ਨ ਪਹਿਲਾਂ ਕੀਤੀ ਹੋਈ ਸੀਗੀ। ਲੌਗਇਨ ਜਿੱਦਾਂ ਤੁਸੀਂ ਕਰੋਗੇ ਤੇ ਤੁਹਾਡਾ ਜਿਹੜਾ ਹੈ ਫੋਰਮ ਤੁਸੀਂ ਫਿਲ ਕੀਤਾ ਸੀਗਾ ਨਾ, ਉਹ ਤੁਹਾਡੇ ਸਾਹਮਣੇ ਆ ਜਾਏਗਾ। ਉਸੇ ਤਰੀਕੇ ਨਾਲ ਜਿਹੜੇ ਵੀ ਡਾਕੂਮੈਂਟ ਤੁਸੀਂ ਅਪਲੋਡ ਕੀਤੇ ਸੀ, ਤੁਹਾਡੇ ਸਾਰੇ ਉਸੇ ਤਰੀਕੇ ਨਾਲ ਸਾਹਮਣੇ ਆ ਜਾਣਗੇ। ਤੁਹਾਨੂੰ ਡਾਕੂਮੈਂਟ ਵੀ ਅਪਲੋਡ ਨਹੀਂ ਕਰਨੇ ਪੈਣੇ ਦੁਬਾਰਾ ਤੋਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਜਸਟ ਨਾ ਉਹਦੇ ਬਾਅਦ ਜੋ ਹੈ ਇੱਕ ਸਬਮਿਟ ਵਾਲਾ ਬਟਨ ਆਏਗਾ, ਤੁਸੀਂ ਬਸ ਜੋ ਹੈ ਉਹ ਸਬਮਿਟ ਤੇ ਕਲਿੱਕ ਕਰਨਾ ਹੈ, ਠੀਕ ਹੈ ਜੀ। ਸਬਮਿਟ ਤੁਹਾਨੂੰ ਸਿਰਫ ਦੁਬਾਰਾ ਕਰਨਾ ਪਏਗਾ, ਕੋਈ ਫੀਸ ਜਿਹੜੀ ਹੈ ਤੁਹਾਨੂੰ ਨਹੀਂ ਦੇਣੀ ਪਏਗੀ। ਸੋ ਬਸ ਇਹ ਚੀਜ਼ ਜਿਹੜੀ ਹੈ ਤੁਸੀਂ ਆਪਣੇ ਮਾਈਂਡ 'ਚ ਰੱਖਣੀ ਹੈ ਕਿ ਤੁਹਾਨੂੰ ਦੁਬਾਰਾ ਤੋਂ ਕੋਈ ਫੀਸ ਪੇ ਨਹੀਂ ਕਰਨੀ ਪੈਣੀ ਹੈ ਜਿਹਨਾਂ ਪਹਿਲਾਂ ਜੋ ਹੈ ਤੁਸੀਂ ਅਗਰ ਅਪਲਾਈ ਕੀਤਾ ਸੀਗਾ। ਹਾਂ, ਜਿਨ੍ਹਾਂ ਨੇ ਨਹੀਂ ਅਪਲਾਈ ਕੀਤਾ ਸੀਗਾ, ਉਹਨਾਂ ਨੂੰ ਜੋ ਹੈ ਦੁਬਾਰਾ ਤੋਂ ਉਹਨਾਂ ਦਾ ਪ੍ਰੋਸੈਸ ਸਟਾਰਟ ਹੋਏਗਾ। ਪਹਿਲਾਂ ਰਜਿਸਟ੍ਰੇਸ਼ਨ ਹੋਏਗੀ, ਰਜਿਸਟ੍ਰੇਸ਼ਨ ਕਰਨ ਤੋਂ ਬਾਅਦ ਤੁਹਾਨੂੰ ਫੋਰਮ ਫਿਲ ਕਰਨਾ ਪਏਗਾ, ਜੋ ਡਾਕੂਮੈਂਟਸ ਅਪਲੋਡ ਹੋਣੇ ਆ ਤੁਹਾਡੇ ਡਾਕੂਮੈਂਟਸ ਵੀ ਅਪਲੋਡ ਹੋਣਗੇ, ਤੇ ਉਸ ਤੋਂ ਬਾਅਦ ਜੋ ਹੈ ਤੁਸੀਂ ਫਿਰ ਫੀਸ ਵੀ ਪੇ ਕਰੋਗੇ, ਠੀਕ ਹੈ ਜੀ। ਉਸ ਤੋਂ ਬਾਅਦ ਜਾ ਕੇ ਜੋ ਹੈ ਤੁਹਾਡਾ ਸਬਮਿਟ ਹੋਏਗਾ, right? Thank you so much.